ਬਹੁਤ ਜ਼ਿਆਦਾ ਜੀ, ਮਨ ਖੁਸ਼ ਵੀ ਆ, ਦੂਜੇ ਪਾਸੇ ਸਮਝ ਨਹੀਂ ਆ ਰਿਹਾ ਕਿ ਰਿਐਕਸ਼ਨ ਕਿਸ ਤਰੀਕੇ ਨਾਲ ਦਈਏ, ਪਰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਭ ਨੇ ਸਾਡਾ ਇਸ ਵਾਰ ਬਹੁਤ ਜ਼ਿਆਦਾ ਡਟ ਕੇ ਸਾਥ ਦਿੱਤਾ। ਸਾਰੇ ਵਰਕਰ ਸਾਹਿਬਾਨਾਂ ਨੇ, ਸਾਰੀ ਸਾਡੀ ਫੈਮਿਲੀ ਨੇ, ਰਿਸ਼ਤੇਦਾਰਾਂ ਨੇ ਬਹੁਤ ਪਿਆਰ ਦਿੱਤਾ ਜੀ ਇਸ ਵਾਰ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਨੂੰ ਸ਼ੁਕਰੀਆ ਕਰਾਂਗੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਲਿਆਂਦਾ, ਤੇ ਪਰਿਵਾਰ ਸਭ ਉਹੀ ਵਾਹਿਗੁਰੂ ਦਾ ਸ਼ੁਕਰੀਆ ਕਰ ਰਿਹਾ ਕਿ ਤੁਸੀਂ ਸਾਨੂੰ ਇਹੋ ਜਿਹਾ ਮੌਕਾ ਦਿੱਤਾ।
ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਓਗੇ ਹਲਕੇ ਦੇ ਲੋਕਾਂ ਨੂੰ, ਕਿਉਂਕਿ ਵਿਸ਼ਵਾਸ ਦੇ ਨਾਲ ਹੀ ਜਿਹੜਾ ਹੈਗਾ ਡਿੰਪੀ ਸਾਹਿਬ ਆਪ ਜਿਹੜੇ
ਹਾਂਜੀ ਹਾਂਜੀ ਇਹ ਤਾਂ ਅਸੀਂ ਸਭ ਨੂੰ ਹੀ ਆਖਿਆ, ਡਿੰਪੀ ਜੀ ਦੋ ਵਾਰੀ ਹਾਰ ਕੇ ਵੀ ਉਹਨਾਂ ਨੇ ਆਪਣਾ ਇਲਾਕਾ ਨਹੀਂ ਛੱਡਿਆ, ਤਾਂ ਹੁਣ ਜਿੱਤ ਕੇ ਤਾਂ ਜਮੇ ਹੀ ਨਹੀਂ ਛੱਡਣਗੇ ਜੀ।
ਤੁਹਾਡੇ ਫਾਦਰ ਜਿਹੜੇ ਹੈਗੇ ਆ, ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਕਿਸ ਤਰ੍ਹਾਂ ਦੀ ਖੁਸ਼ੀ ਮਨਾ ਰਹੇ ਹੋ?
ਬਹੁਤ ਜ਼ਿਆਦਾ ਜੀ, ਮਨ ਖੁਸ਼ ਵੀ ਆ, ਦੂਜੇ ਪਾਸੇ ਸਮਝ ਨਹੀਂ ਆ ਰਿਹਾ ਕਿ ਰਿਐਕਸ਼ਨ ਕਿਸ ਤਰੀਕੇ ਨਾਲ ਦਈਏ, ਪਰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਭ ਨੇ ਸਾਡਾ ਇਸ ਵਾਰ ਬਹੁਤ ਜ਼ਿਆਦਾ ਡਟ ਕੇ ਸਾਥ ਦਿੱਤਾ। ਸਾਰੇ ਵਰਕਰ ਸਾਹਿਬਾਨਾਂ ਨੇ, ਸਾਰੀ ਸਾਡੀ ਫੈਮਿਲੀ ਨੇ, ਰਿਸ਼ਤੇਦਾਰਾਂ ਨੇ ਬਹੁਤ ਪਿਆਰ ਦਿੱਤਾ ਜੀ ਇਸ ਵਾਰ।
ਸਰ, ਸਬਰ ਦਾ ਫਲ ਮਿੱਠਾ ਦਿਖ ਰਿਹਾ, ਤੁਹਾਨੂੰ ਵੀ ਦਿਖ ਰਿਹਾ।
ਯਾਰ ਪਿੱਛੇ ਕਰ ਲਾ ਵੀਰੇ ਤਾਰ।
ਅਸਲ 'ਚ ਇਹ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ ਗਿੱਦੜਬਾਹਾ ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ ਅਹ ਤੇ ਪੋਸਟਰ ਤੱਕ ਪਾੜੇ, ਬੜਾ ਕੁਝ ਹੋਇਆ ਜੀ, ਪਰ ਇਹ ਲੱਗਦਾ ਹੈ ਇਹ ਸਬਕ ਮਿਲ ਗਿਆ ਉਹਨਾਂ ਨੂੰ, ਗਿੱਦੜਬਾਹਾ ਦੇ ਲੋਕਾਂ ਨੇ ਦੇ ਦਿੱਤਾ।
ਹਾਂ ਹਾਂ ਕੀਤਾ ਦੇਤਾ ਜੀ ਪੂਰਾ, ਐਨ ਦਿਖ ਰਿਹਾ, ਦਿਖ ਰਿਹਾ।
ਢਿੱਲੋਂ ਸਾਹਿਬ, ਲਾਡੀ ਜੀ ਨੇ ਢਿੱਲੋਂ ਸਾਹਿਬ ਲਾਡੀ ਜੀ ਨੇ ਦੋ ਜੱਫੀਆਂ ਪਾਈਆਂ, ਅਹ ਉਹ ਦੋ ਜੱਫੀਆਂ ਦਾ ਕੀ ਮਾਇਨਾ ਕੱਢੀਏ ਹੁਣ?
ਸਰ, ਇੱਕ ਅਮਨ ਜੀ ਦੀ, ਇੱਕ ਆਪਦੀ।
ਹਾਂ ਜੀ,
ਅਮਨ ਜੀ ਤੋਂ ਆਇਆ ਨਹੀਂ ਗਿਆ, ਉਹਨਾਂ ਦੀ ਥਾਂ ਤੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਤਪਾਉਣੀ ਸੀ।
ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਜੀ।
ਆ ਰਹੇ ਆ ਜੀ, ਆ ਰਹੇ ਆ, ਆ ਰਹੇ ਆ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ, ਕਿਉਂਕਿ ਹੁਣ ਅਹ, ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਕਹਿੰਦੇ ਸਰਬੇ ਤਾਂ ਆਪ ਜੀ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ।
ਜੀ
ਵੱਡੇ ਵੱਡੇ
ਹਾਂ, ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ ਆ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਪੰਜਾਬ 'ਚ
ਨਹੀਂ, ਬਿਲਕੁਲ ਕਰਾਂਗੇ ਜੀ, ਸਭ ਦਾ ਕੰਮ ਕਰਾਂਗੇ ਜੀ, ਜਿੰਨੇ ਜੋਗਾ ਹੈ। ਕਰਾਂਗੇ ਜੀ, ਕਰਾਂਗੇ
ਪੰਜਾਬ ਦੇ ਵਿੱਚ ਬੜਾ ਵਧੀਆ ਅਹ, ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਤਿੰਨ ਸੀਟਾਂ ਦੇ ਬੜੇ ਦਿੱਗਜ ਸੀ, ਹਾਲਾਂਕਿ ਇਹ ਕੋਈ ਵੱਡੇ ਲੀਡਰ ਸੀ, ਡੇਰਾ ਬਾਬਾ ਨਾਨਕ ਵੀ ਸੀ।
ਜੀ। ਜੀ
ਲੱਗਦਾ ਲੋਕਾਂ ਨੇ ਮੈਂਡੇਟ ਕਿਤੇ ਨਾ ਕਿਤੇ ਦਿੱਤਾ ਕਿ ਸਰਕਾਰ ਕਰ ਰਹੀ ਹੈ ਲੋਕਾਂ ਨੂੰ ਲੈ ਕੇ।
ਨਹੀਂ, ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਆ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ।
ਕਿੱਥੇ ਗਾਂ ਲੈਵਾਂ?
ਹਾਂ,
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ 'ਚ ਕੀ ਕਹਿਣਾ ਚਾਹੁੰਦੇ?
ਹਾਂ ਬਾਈ ਜੀ, ਕੁਰਸੀਆਂ ਵਿੱਚ ਗਏ ਬਾਈ ਜੀ,
ਕਿੱਥੇ? ਚਲੋ ਬਾਈ ਜੀ,
thank you,
ਕੁਰਸੀਆਂ।
ਕੁਰਸੀਆਂ ਤੇ
thank you, thank you, thank you. ਦਿਨ ਰਾਤ ਕਰਦਾ ਰਵਾਂ ਕਰੋੜਾਂ ਵਾਰੀ ਸ਼ੁਕਰ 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 ਸ਼ੁਕਰ, ਉਹ ਵੀ ਥੋੜਾ ਪੈ ਜੂ ਇਹਨਾਂ ਦੇ ਅੱਗੇ।
ਆਜੋ ਬਾਈ ਜੀ, ਲੈ ਕੇ ਚੱਲੋ।